ਹੂੰ ਹੂੰ
ਵੀ ਮੈਨੂੰ ਲੱਗਾ ਵੀ ਮੈਂ ਵੀ ਕਰਾਂ, ਅਤੇ ਫਿਰ ਮਤਲਬ ਕਿ ਮੈਂ ਕਰਿਆ ਨਹੀਂ।
ਹੂੰ ਹੂੰ
ਅਤੇ ਇੱਦਾਂ ਮੈਂ ਕਦੇ ਜ਼ਿੰਦਗੀ 'ਚ ਮੈਂ ਸੋਚਿਆ ਨਹੀਂ ਵੀ ਮੇਰੇ ਨਾਲ ਇਹ ਕੰਮ ਹੋ ਜਾਊਗਾ, ਵੀ ਮੇਰਾ ਵੀ ਮਨ ਭਟਕ ਜੂ ਇਹਨਾਂ ਪ੍ਰਤੀ।
ਹੂੰ ਹੂੰ ਹੂੰ
ਅਤੇ ਪਰ ਮੈਂ ਬੜਾ ਫੀਲ ਹੋਇਆ ਮੈਨੂੰ, ਯਾਰ ਮੇਰਾ ਵੀ ਮਨ ਭਟਕਿਆ ਇੱਦਾਂ।
ਮਨ ਹੈ ਨਾ ਜਿਹੜਾ, ਇਹ ਬੜਾ ਤਰਲ ਆ। ਇਕੱਲਾ ਤਰਲ ਹੀ ਨਹੀਂ ਕਹਿ ਸਕਦੇ ਉਹਨੂੰ, ਜਿਹੜੇ ਮਰਜ਼ੀ ਭਾਂਡੇ 'ਚ ਪਾ ਲਓ ਉੱਦਾਂ ਦੀ ਬਣਾ ਸਕਦੇ ਹੋ। ਕਿਸੇ ਵੀ ਬੰਦੇ ਦਾ ਮਾਈਂਡ ਐ ਨਹੀਂ ਕਹਿ ਸਕਦੇ ਵੀ ਪਹੁੰਚ ਗਿਆ, ਇਹ ਬੰਦਾ ਬਦਲ ਨਹੀਂ ਸਕਦਾ। ਹਰੇਕ ਬੰਦੇ ਨੂੰ ਬਦਲਣ ਦੀ ਤਕਨੀਕ ਹੁੰਦੀ ਆ। ਗੁਰਬਾਣੀ ਕਹਿੰਦੀ ਤੁਹਾਨੂੰ ਉਹੀ ਰੰਗ ਚੜੂਗਾ ਜਿਹਦੀ ਤੁਸੀਂ ਸੰਗਤ ਕਰਦੇ ਹੋ। ਤੁਸੀਂ ਇਹੋ ਜਿਹੇ ਬੰਦੇ ਦੀ ਸੰਗਤ ਕਰਨ ਲੱਗੇ ਨਾ, ਗੱਲਾਂ ਸੁਣਨ ਲੱਗੇ, ਕੋਲ ਬਹਿਣ ਲੱਗੇ, ਜਿਹੜਾ ਬੜਾ ਕੰਜੂਸ ਆ, ਤੁਹਾਡੇ ਅੰਦਰ ਕੰਜੂਸੀ ਆ ਜੂਗੀ। ਮਾਈਂਡ ਪ੍ਰੈਜੈਂਸ ਜਿਹਦੇ 'ਚ ਜਾਂਦਾ ਉਹਦੇ ਤੋਂ ਅਨਕੌਂਸ਼ੀਅਸਲੀ ਲਰਨ ਕਰਦਾ। ਇਹਦੀ ਇਹ ਪ੍ਰੋਬਲਮ ਵੀ ਹੈ ਔਰ ਇਹਦਾ ਗੁਣ ਵੀ ਹੈ। ਦੁਬਾਰੇ ਰਿਪੀਟ ਕਰਦਾ, ਮਾਈਂਡ ਅਨਕੌਂਸ਼ੀਅਸਲੀ ਦੇਖ ਕੇ ਚੀਜ਼ਾਂ ਨੂੰ ਅਬਜ਼ਰਵ ਕਰਕੇ ਲਰਨ ਕਰਦਾ। ਤੁਸੀਂ ਗਾਣਿਆਂ ਵਾਲੇ ਉਹ ਗਾਣਿਆਂ ਨੂੰ ਰਿਪੀਟ 'ਤੇ ਰੱਖੋ ਜਿਹੜੇ ਗੋਲੀ ਚਲਾਉਣ ਵਾਲੇ ਹੈ, ਜਿਹੜੇ ਗੁੰਡਾਗਰਦੀ ਵਾਲੇ ਹੈ, ਤੁਹਾਡੇ ਮਾਈਂਡ ਵਿੱਚ ਥੋੜ੍ਹੇ ਦਿਨਾਂ ਬਾਅਦ ਥੋਟ ਉੱਦਾਂ ਦੇ ਆਉਣ ਲੱਗ ਜਾਣਗੇ। ਸਮਝੇ? ਤੁਸੀਂ ਸੈਡ ਗਾਣੇ ਸੁਣਨ ਲੱਗ ਜਾਓ, ਤੁਹਾਡਾ ਮਾਈਂਡ ਸੈਡ ਰਹਿਣ ਲੱਗ ਜਾਊ। ਤੁਹਾਨੂੰ ਇਹ ਗੱਲ ਦਾ ਪਹਿਲਾਂ ਵੀ ਮੇਰੇ ਖਿਆਲ 'ਚ ਇੱਕ ਵਾਰ ਦਿਨ ਮੈਂ ਗੱਲ ਕੀਤੀ ਸੀ, ਆਲਮੋਸਟ ਸੈਵਨਟੀ ਪਰਸੈਂਟ ਸੈਡ Song ਲਿਖਣ ਵਾਲੇ ਅਤੇ ਗਾਉਣ ਵਾਲੇ ਸੁਸਾਈਡ ਕਰ ਲੈਂਦੇ ਆ। ਕਈ ਬਾਲੀਵੁੱਡ ਦੇ ਖਾਸ ਸਿੰਗਰ ਸੀਗੇ, ਸਭ ਕੁਛ ਠੀਕ ਹੁੰਦਿਆਂ ਹੋਇਆ ਵੀ ਉਹਨਾਂ ਲੋਕਾਂ ਨੇ ਸੁਸਾਈਡ ਕਰ ਲਿਆ। ਪਿੱਛੇ ਜੇ ਧਰਮਪ੍ਰੀਤ ਨੇ ਕੀਤੀ ਸੀ ਨਾ। ਇੱਦਾਂ ਦੇ ਲੋਕ ਜਿਹੜੇ ਸੈਡ ਗਾਉਣ ਵਾਲੇ ਹੈ, ਉਹ ਮਾਈਂਡ ਉੱਤੇ ਉੱਦਾਂ ਜਿਵੇਂ ਜਿਹੋ ਜਿਹੀ ਚੀਜ਼ ਉਹ ਦੁਨੀਆ 'ਚੋਂ ਦੇਖਣ ਲੱਗ ਜਾਂਦਾ, ਫੀਲ ਕਰਨ ਲੱਗ ਜਾਂਦਾ, ਉਹੋ ਜਿਹਾ ਹੀ ਬਣ ਜਾਂਦਾ। ਸਮਝ ਗਏ? ਕਬੀਰ ਸਾਹਿਬ ਤਾਂ ਹੀ ਕਹਿੰਦੇ ਆ ਵੀ ਕਿਸੇ ਇਹੋ ਜਿਹੇ ਬੰਦੇ ਦਾ ਸੰਗ ਨਾ ਕਰੋ ਜਿਹੜਾ ਮਾੜਾ ਹੈ। ਬੇਫਿਕਰ ਹੋ ਜਾਓ, ਉਹ ਉਹਨੂੰ ਕੋਈ ਫਰਕ ਨਹੀਂ ਪੈਣਾ, ਉਹਨੇ ਤੁਹਾਨੂੰ ਤੁਹਾਡਾ ਨੁਕਸਾਨ ਕਰ ਦੇਣਾ। ਇੱਕ ਸੂਰ ਰਾਹ ਵਿੱਚ ਖੜ੍ਹਾ ਹੈ ਲਿਬੜਿਆ ਹੋਇਆ, ਤੁਸੀਂ ਉਹਨੂੰ ਧੋ ਧੋਵੋਗੇ, ਤੁਸੀਂ ਉਹਦੇ ਉਹਦਾ ਭਲਾ ਕਰਨਾ ਚਾਹੋ, ਉਹਦਾ ਬਾਅਦ ਦੀ ਗੱਲ ਆ, ਪਰ ਉਹ ਤੁਹਾਨੂੰ ਜ਼ਰੂਰ ਲਪੇਟ ਦੂਗਾ। ਸੋ ਬੈਸਟ ਆਪਸ਼ਨ ਇਹ ਹੈ ਵੀ ਸਾਈਡ 'ਤੇ ਲੰਘ ਜਾਓ, ਸੰਗਤ ਚੰਗੀ ਰੱਖੋ ਆਪਦੀ, ਚੰਗੇ ਬੰਦਿਆਂ ਨਾਲ ਬੈਠੋ, ਪੜ੍ਹਨ ਵਾਲਿਆਂ ਬੱਚਿਆਂ ਨਾਲ ਬੈਠੋ, ਚੰਗੀਆਂ ਗੱਲਾਂ ਜਦੋਂ ਤੁਸੀਂ ਤੁਹਾਡੀ ਕਨਵਰਸੇਸ਼ਨ 'ਚ ਆਉਣ ਲੱਗ ਗਈਆਂ ਨਾ, ਤੁਹਾਡੇ ਅੰਦਰ ਇੱਕ ਸਮਝ ਆਊਗੀ, ਇੱਕ ਅੰਡਰਸਟੈਂਡਿੰਗ ਬਿਲਡ ਹੋਊਗੀ। ਤੁਸੀਂ ਜਦੋਂ ਚੰਗੀ ਕਨਵਰਸੇਸ਼ਨ ਕਰਦੇ ਹੋ, ਜਦੋਂ ਤੁਸੀਂ ਨਸ਼ੇ ਪੱਤੇ ਵਾਲਿਆਂ ਨਾਲ ਜਾਣ ਲੱਗ ਗਏ, ਇਹੋ ਜਿਹਾ ਕੋਈ ਬੰਦਾ ਨਹੀਂ ਹੋਣਾ ਜਿਹੜਾ ਦੋ ਚਾਰ ਵਾਰੀ, ਦਸ ਵਾਰੀ, ਪੰਦਰਾਂ ਵਾਰੀ ਉਹਨਾਂ ਨਾਲ ਜਾਵੇ ਤਾਂ ਉਹਦਾ ਜੀਅ ਨਾ ਕਰੇ ਨਸ਼ਾ ਕਰਨ ਦਾ। ਜੇ ਨਸ਼ਾ ਕਰਨ ਵਾਲਾ ਨਸ਼ਾ ਛੱਡਣ ਵਾਲਿਆਂ ਕੋਲ ਬਹਿਣ ਲੱਗ ਗਿਆ ਤਾਂ ਉਹ ਛੱਡ ਦੇਊਗਾ। ਜੇ ਨਸ਼ਾ ਛੱਡਿਆ ਨਹੀਂ ਕਰਦਾ, ਚਾਹੇ ਜਿੰਨਾ ਮਰਜ਼ੀ ਉਹਦਾ ਪੁਆਇੰਟ ਆਫ ਵਿਊ ਨਸ਼ੇ ਪ੍ਰਤੀ ਮਾੜਾ, ਜੇ ਨਸ਼ੇ ਵਾਲਿਆਂ ਕੋਲੇ ਬਹਿਣ ਲੱਗ ਗਿਆ ਉਹ ਨਸ਼ਾ ਕਰੂਗਾ ਹੀ ਕਰੂਗਾ। ਸਭ ਤੋਂ ਪਹਿਲਾਂ ਨਸ਼ੇ 'ਤੇ ਬੰਦੇ ਪਤਾ ਕਿਵੇਂ ਲੱਗਦੇ ਆ?
ਸਭ ਤੋਂ ਪਹਿਲਾਂ ਇਹ ਦੇਖਦੇ ਆ ਵੀ ਮੈਨੂੰ ਕਿਹੜਾ ਆਦਤ ਪੈਣੀ ਹੈ, ਇੱਕ ਵਾਰੀ ਕਰਕੇ ਦੇਖ ਲੈਂਦੇ।
ਹਾਂਜੀ।
ਫਿਰ ਐਂ ਲੱਗਦਾ ਵੀ ਪਿਛਲੀ ਵਾਰੀ ਕੀਤਾ ਸੀ, ਵਧੀਆ ਲੱਗਿਆ, ਇਸ ਵਾਰੀ ਫਿਰ ਕਰਕੇ ਦੇਖ ਲੈਂਦੇ। ਫਿਰ ਥਰਡ ਟਾਈਮ, ਫਿਰ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨੂੰ ਕਦੋਂ ਇਹ ਐਡਿਕਸ਼ਨ ਬਣ ਜਾਂਦੀ ਹੈ, ਆਦਤ ਬਣ ਜਾਂਦੀ ਹੈ। ਔਰ ਜਦੋਂ ਕੇਰਾਂ ਆਦਤ ਬਣ ਗਈ, ਉਹਨੂੰ ਤੋੜਨ ਦੇ ਲਈ ਉਹਨੂੰ ਬੜਾ ਪ੍ਰੋਸੈਸ ਫੋਲੋ ਕਰਨਾ ਪੈਂਦਾ। ਕੇਰਾਂ ਤਾਂ ਲੱਗ ਗਿਆ, ਪਰ ਉਹਨੂੰ ਤੋੜਨ ਦੇ ਲਈ ਤੁਸੀਂ ਐਂਜਾਇਟੀ 'ਚ ਜਾਓਗੇ, ਵਾਰ-ਵਾਰ ਤੁਹਾਡੇ ਮਨ 'ਚ ਪਛਤਾਵਾ ਆਏਗਾ, ਰਿਗਰੈਟ ਆਊਗਾ, ਤੁਹਾਡੀ ਸੁਸਾਇਟੀ 'ਚ ਬੇਇੱਜ਼ਤੀ ਹੋਊਗੀ ਵੀ ਇਹ ਤਾਂ ਨਸ਼ੇੜੀ ਬੰਦਾ ਹੈ। ਤੁਸੀਂ ਕਿੰਨਾ ਕੁਛ ਦਾਅ 'ਤੇ ਲਾਇਆ ਸਿਰਫ ਇੱਕ ਚੀਜ਼ ਵਾਸਤੇ। ਔਰ ਇਹ ਸਾਰੇ ਪ੍ਰੋਸੈਸ ਨੂੰ ਤੁਸੀਂ ਛੱਡ ਸਕਦੇ ਸੀ, ਉੱਥੇ ਹੀ ਐਲੀਮੀਨੇਟ ਕਰ ਸਕਦੇ ਸੀ, ਜੇ ਤੁਸੀਂ ਉਸ ਬੰਦੇ ਦਾ ਸੰਗ ਨਾ ਕਰਦੇ, ਸੰਗਤ ਨਾ ਕਰਦੇ, ਉਹਦੀ ਕੰਪਨੀ ਨਾ ਜੁਆਇਨ ਕਰਦੇ। ਤਾਂ ਜਿਹੋ ਜਿਹੀ ਸੰਗਤ ਕਰੋਗੇ, ਤੁਹਾਡਾ ਮਾਈਂਡ ਉੱਦਾਂ ਦਾ ਹੀ ਬਣ ਜਾਣਾ। ਚੰਗਾ ਸੁਣੋ, ਚੰਗਾ ਖਾਓ, ਚੰਗੇ ਨਿਯਮ ਬਣਾਓ, ਚੰਗਿਆਂ ਬੰਦਿਆਂ ਕੋਲੇ ਬੈਠੋ, ਫੇਰ ਨਹੀਂ ਕਰੂਗਾ, ਫਿਰ ਤੁਹਾਡਾ ਚੰਗਿਆਈਆਂ ਨੂੰ ਜੀ ਕਰੂਗਾ। ਗੁਰਬਾਣੀ ਪੜ੍ਹਿਆ ਕਰੋ, ਕੋਈ ਹਿੰਦੂ ਧਰਮ ਦਾ ਤੁਹਾਡੇ ਤੋਂ ਤਾਂ ਆਪਦਾ ਕੋਈ ਮਹਾਭਾਰਤ ਦੀ ਹੋਰ ਨਹੀਂ ਕਥਾ ਪੜ੍ਹ ਲਿਆ ਕਰੋ, ਰਮਾਇਣ ਪੜ੍ਹ ਲਿਆ ਕਰੋ, ਕੋਈ ਸਮੱਸਿਆ ਨਹੀਂ ਹੈ। ਚੰਗੇ ਪਾਸੇ ਮਾਈਂਡ ਨੂੰ ਲਾਓ। Jaspreet Singh, you are thinking something, I think that you have question?
Baba ਜੀ, ਮੇਰੇ ਇੱਕ ਕੁਐਸਚਨ ਹੈ।
ਹਾਂ ਹਾਂ।
ਮੈਂ ਨਾ ਜੀ ਬਾਬਾ ਜੀ ਇੱਥੋਂ ਆਇਆ ਸੀਗਾ ਆਪਣਾ, ਜਦੋਂ ਸਾਡਾ ਡਿਪਲੋਮਾ ਸ਼ੁਰੂ ਹੋਇਆ ਸੀ, ਪੜ੍ਹਨ ਲਈ ਆਇਆ ਸੀ ਅਤੇ ਘਰਦਿਆਂ ਦੇ ਵਿੱਚ ਬੈਠਾ ਸੀਗਾ ਜੀ।
ਹੂੰ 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 ਹੂੰ
ਅਤੇ ਅੱਜ ਕੱਲ੍ਹ ਨਸ਼ੇ ਪੱਤੇ ਤਾਂ ਤੁਹਾਨੂੰ ਪਤਾ ਬਹੁਤ ਹੈ।
ਹਾਂ ਹਾਂ।
ਅਤੇ ਘਰਦਿਆਂ ਨੇ ਮੈਨੂੰ ਇੱਕ ਗੱਲ ਸਮਝਾਈ ਕਿ ਨਸ਼ੇ ਪੱਤੇ 'ਚ ਨਹੀਂ ਪੈਣਾ।
ਹੂੰ ਹੂੰ
ਅਤੇ ਮੈਂ ਉਸ ਟਾਈਮ ਆਪਦੀ ਮਾਂ ਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾ ਕੇ ਆਇਆ ਸੀਗਾ ਕਿ ਨਸ਼ੇ ਪੱਤੇ 'ਚ ਬਿਲਕੁਲ ਨਹੀਂ ਪਾਊਂਗਾ ਜੀ।
ਹੂੰ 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 ਹੂੰ
ਅਤੇ ਆਹ ਕੁਝ ਦਿਨ ਪਹਿਲਾਂ ਸਾਡੇ ਦੋਸਤ ਦੀ ਬਰਥਡੇ ਪਾਰਟੀ ਸੀ ਅਤੇ ਉੱਥੇ ਗਏ ਸੀ, ਉਹ ਪੀ ਪੂ ਰਹੇ ਸੀਗੇ ਜੀ, ਸਾਰੇ ਪੀ ਰਹੇ ਸੀਗੇ ਅਤੇ ਅਸੀਂ, ਗੁਰਵਿੰਦਰ ਵੀ ਮੇਰੇ ਨਾਲ ਸੀਗਾ, ਕ੍ਰਿਸ਼ਨਾ ਵੀ ਮੇਰੇ ਨਾਲ ਸੀ।
ਹੂੰ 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 ਹੂੰ
ਅਸੀਂ ਬੈਠੇ ਆਪਦਾ ਕੋਲਡ ਡਰਿੰਕ ਨਾਲ ਇੰਜੋਏ ਕਰ ਰਹੇ ਸੀ।
ਹੂੰ ਹੂੰ ਹੂੰ
ਅਤੇ ਮੈਂ ਜੀ ਵਾਸ਼ਰੂਮ ਗਿਆ ਅਤੇ ਪਿੱਛੋਂ ਨਾ ਜੀ ਮੁੰਡਾ ਬੈਠਾ ਸੀ, ਉਹ ਵੀ ਨਹੀਂ ਪੀਂਦਾ ਸੀਗਾ।
ਹੂੰ
ਉਹਨੇ ਕੀ ਕੀਤਾ, ਥੋੜ੍ਹੀ ਜਿਹੀ ਦਾਰੂ ਕੋਲਡ ਡਰਿੰਕ 'ਚ ਮਿਲਾ ਤੀ।
ਕੋਲਡ ਡਰਿੰਕ ਚ ਮਿਲਾਤੀ। ਓਕੇ।
ਅਤੇ ਆਇਆ ਮੈਂ ਬੈਠਾ, ਮੈਨੂੰ ਤਾਂ ਪਤਾ ਨਾ ਲੱਗਿਆ।
ਹੂੰ ਹੂੰ
ਇਹਨਾਂ ਨੂੰ ਵੀ ਸ਼ਾਇਦ ਪਤਾ ਸੀਗਾ ਕਿ ਨਹੀਂ ਪਤਾ ਸੀਗਾ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਜੀ।
ਹੂੰ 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 ਹੂੰ
ਅਤੇ ਉਹ ਸਾਰੇ ਕੀ ਕਹਿ ਰਹੇ ਸੀ ਕਿ ਆਪਾਂ ਇੱਕੋ ਘੁੱਟ 'ਚ ਪੀਣਾ ਸਾਰਾ ਕੁਝ, ਮਤਲਬ ਸਾਰੇ ਹੀ ਪੀ ਰਹੇ ਸੀ, ਕੋਲਡ ਡਰਿੰਕ ਵਾਲੇ ਵੀ ਕਹਿ ਰਹੇ ਸੀ ਆਪਾਂ ਸਾਰਾ ਘੁੱਟ 'ਚ ਪੀਣਾ।
ਹੂੰ ਹੂੰ ਹੂੰ
ਜਦੋਂ ਮੈਂ ਉਹ ਮੂੰਹ ਨੂੰ ਲਾਇਆ ਜੀ, ਮੈਂ ਪੀਤਾ, ਘੁੱਟ ਪੀਤਾ, ਮੈਨੂੰ ਪਤਾ ਲੱਗ ਗਿਆ ਕਿ ਵਿੱਚ ਸ਼ਰਾਬ ਹੈ।
ਹੂੰ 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 ਹੂੰ
ਰੱਖਤੀ ਮੈਂ ਜੀ। ਉਹੀ ਹੁਣ ਮੇਰੇ ਮਨ 'ਚ ਉਸੇ ਚੀਜ਼ ਦਾ ਹੀ ਡਾਊਟ ਘੁੰਮ ਰਿਹਾ ਕਿ ਮੈਂ ਆਪਦੀ ਮਾਂ ਦੀ ਸਹੁੰ ਖਾਧੀ ਸੀ ਅਤੇ ਮੈਂ ਅੱਜ ਸ਼ਰਾਬ ਪੀ ਬੈਠਾ।
ਇੱਦਾਂ ਕੁਛ ਨਹੀਂ ਹੁੰਦਾ।
ਕਿ ਉਹ ਵਾਕਿਆ ਉਸ ਚੀਜ਼ 'ਚ ਮੇਰੀ ਗਲਤੀ ਹੈਗੀ?
ਨਾ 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 ਨਾ, ਇਹ ਇੱਥੇ ਗਲਤ ਪਤਾ ਕੀ ਹੋਇਆ, ਤੁਸੀਂ ਇੱਕ ਗਲਤ ਚੀਜ਼ ਤੋਂ ਡਰ ਰਹੇ ਹੋ। ਤੁਸੀਂ ਤਾਂ ਨਹੀਂ ਕੁਛ ਕੀਤਾ ਨਾ?
ਨਹੀਂ ਜੀ, ਖੁਦ ਦੀ ਚਾਹਵਾਂ ਨਹੀਂ, ਬਿਲਕੁਲ ਵੀ ਨਹੀਂ ਸੀ।
ਦਾਰੂ ਇੱਕ ਐਲਕੋਹਲ ਹੁੰਦੀ ਹੈ, ਹੈ ਨਾ?
ਹਾਂਜੀ।
ਐਲਕੋਹਲ ਹੀ ਹੈ।
ਹਾਂਜੀ।
ਖੰਘ ਦੀ ਦਵਾਈ ਕਦੇ ਲਈ ਹੋਣੀ ਹੈ? ਉਹ ਖੰਘ ਦੀ ਦਵਾਈ ਲੈਣ ਤੋਂ ਨਾਲ ਤੁਹਾਡਾ ਕਿਹੜਾ ਤੁਹਾਡੀ ਕਿਹੜਾ ਕਸਮ ਟੁੱਟ ਜਾਂਦੀ ਹੈ? ਉਹਦੇ ਵਿੱਚ ਸੈਵਨਟੀ ਪਰਸੈਂਟ ਐਲਕੋਹਲ ਹੁੰਦਾ, you know that. Homeopathy medicine ਲਈ ਕਦੇ?
ਲੈਂਦਾ ਜੀ।
ਹੋਮੋਪੈਥੀ ਵਿੱਚ ਨਾਈਨਟੀ ਸਿਕਸ ਪਰਸੈਂਟ ਐਲਕੋਹਲ ਹੁੰਦਾ। ਕਿਸੇ ਮਨੁੱਖ ਦਾ ਧਰਮ ਇਹਨਾਂ ਚੀਜ਼ਾਂ ਨਾਲ ਨਹੀਂ ਟੁੱਟਦਾ। ਐਡਿਕਸ਼ਨ ਨਹੀਂ ਬਣਾਉਣਾ, ਕਦੇ ਵੀ ਨਹੀਂ ਪੀਣਾ। ਤੁਸੀਂ ਚਾਹਤ ਨਾਲ ਨਹੀਂ ਪੀਤੀ, ਤੁਹਾਨੂੰ ਕਿਸੇ ਨੇ ਮਿਲਾਤੀ। ਹੁਣ ਮੰਨ ਲਓ ਪਿੰਡ ਦੀ ਕੋਈ ਟੈਂਕੀ, ਉਹਦੇ ਵਿੱਚ ਕੋਈ ਬੋਤਲ ਉਡੇਲ ਆਵੇ, ਪਿੰਡ ਸਾਰਾ ਉੱਥੋਂ ਪਾਣੀ ਪੀਂਦਾ, ਇਹਦਾ ਕੀ ਮਤਲਬ ਕੀ ਹੈ? ਧਰਮ ਟੁੱਟ ਗਿਆ ਉਹਨਾਂ ਦਾ, ਕੀ ਕਸਮ ਟੁੱਟ ਗਈ? ਇੱਦਾਂ ਨਹੀਂ ਹੁੰਦਾ। ਇੱਥੇ ਤੁਹਾਨੂੰ ਇੱਕ ਗਿਆਨ ਦੀ ਜ਼ਰੂਰਤ ਹੈ, ਆਪਣੇ ਮਾਇੰਡ ਨੂੰ ਇਹ ਕਹਿਣ ਦੀ ਜ਼ਰੂਰਤ ਹੈ ਵੀ ਇਹਦੇ ਇਹਦੇ ਨਾਲ ਕਸਮ ਨਹੀਂ ਟੁੱਟੀ। ਤੁਸੀਂ ਰੱਖਤਾ ਨਾ, ਜੇ ਤੁਸੀਂ ਖੁਦ ਨੂੰ ਧੋਖਾ ਦੇ ਰਹੇ ਹੋ ਤਾਂ ਤੁਸੀਂ ਆਪਣੇ ਆਪ 'ਚ ਫੀਲ ਕਰ ਸਕਦੇ ਹੋ ਕਿ ਹਾਂ ਮੈਂ ਕਸਮ ਤੋੜਤੀ। ਰੱਖ ਤਾਂ ਤੁਸੀਂ ਸਹੀ ਐਕਸ਼ਨ ਲੈ ਲਿਆ, ਤੁਹਾਨੂੰ ਪਤਾ ਲੱਗ ਗਿਆ ਨਾ। ਅਚਨਚੇਤ ਤੁਹਾਨੂੰ ਪਤਾ ਨਹੀਂ ਸੀ ਕਿ ਉਹਦੇ 'ਚ ਕੀ ਹੈ। ਉਹ ਇੱਕ ਭੁੱਲ ਹੈ, ਗਲਤੀ ਹੈ, ਹੈ ਨਾ, ਅਪਰਾਧ ਨਹੀਂ। ਅਪਰਾਧ ਔਰ ਗਲਤੀ 'ਚ ਇੱਕ ਫਰਕ ਹੁੰਦਾ, ਡਿਫਰੈਂਸ ਹੁੰਦਾ। There is a big difference between mistake and crime. ਅਪਰਾਧ ਉਹ ਹੈ ਜਿਹਨੂੰ ਪਤਾ ਹੈ ਕਿ ਗਲਤ ਹੈ, ਫਿਰ ਵੀ ਉਹ ਕਰਦਾ ਹੈ। ਗਲਤੀ ਉਹ ਹੁੰਦੀ ਹੈ, ਭੁੱਲ ਉਹ ਹੁੰਦੀ ਹੈ, ਭੁੱਲ ਦਾ ਪਛਤਾਵਾ ਹੁੰਦਾ, ਉਹ ਬਖਸ਼ਿਆ ਜਾਂਦਾ ਜਦੋਂ ਬੰਦਾ ਇਹ ਕਹਿ ਲੇ ਮੈਂ ਨਹੀਂ ਕਰਨਾ। ਜਿਹੜੀ ਅਚਨਚੇਤ ਹੋਈ ਹੋਵੇ, ਜਦੋਂ ਬੰਦੇ ਨੂੰ ਪਤਾ ਨਹੀਂ। ਤੁਸੀਂ ਕਾਸੇ ਚੀਜ਼ 'ਤੇ ਪੈਰ ਰੱਖਤਾ, ਤੁਹਾਨੂੰ ਨਹੀਂ ਸੀ ਪਤਾ, ਫਿਰ ਕੀ ਹੈ, ਮਾਫ ਹੋ ਗਿਆ। ਨਹੀਂ ਸੀ ਪਤਾ ਤਾਂ ਰੱਖਿਆ ਗਿਆ। ਇਸ ਕਰਕੇ ਆਪਣੇ ਮਾਈਂਡ ਦੇ ਵਿੱਚੋਂ ਇਸ ਗੱਲ ਨੂੰ ਕੱਢ ਦਿਓ। ਨਾਲ ਨਾ ਹੀ ਤੁਸੀਂ ਉਹਦੇ ਨਾਲ ਕੋਈ ਸ਼ਰਾਬੀ ਬਣੇ ਹੋ, ਨਾ ਹੀ ਤੁਸੀਂ ਤੁਹਾਡੇ 'ਤੇ ਕੋਈ ਉਹ ਪਿਆ, ਹੈ ਨਾ। ਸੋ ਆਪਣੇ ਮਾਈਂਡ ਦੇ ਅੰਦਰ ਪੋਜ਼ੀਟਿਵਿਟੀ ਪੈਦਾ ਕਰੋ, ਇਹ ਰਿਗਰੈਟ ਨਾ ਬਣਾਓ ਇਹਨੂੰ, ਇਹ ਜ਼ਖਮ ਬਣ ਜਾਣਾ ਤੁਹਾਡੇ ਮਾਈਂਡ ਦਾ। ਤੁਸੀਂ ਵਾਰ ਵਾਰ ਇਹਦੇ ਬਾਰੇ ਸੋਚਣ ਲੱਗ ਜਾਓਗੇ। ਤੁਸੀਂ ਬਹੁਤ ਕੰਮ ਹੈ ਜਿਹੜੇ ਜ਼ਿੰਦਗੀ 'ਚ ਕਰਨੇ ਆ। ਸੋ ਅਫਰਮੇਸ਼ਨ ਦਿਓ ਵੀ ਠੀਕ ਹੈ। ਦੇਖੋ, ਜਦੋਂ ਮਾਈਂਡ ਦੇ ਅੰਦਰ ਕੋਈ ਮੈਮਰੀ ਬਣ ਜੇ ਨਾ, ਉਹਨੂੰ ਰਿਮੂਵ ਕਰਨਾ ਬਹੁਤ ਔਖਾ ਹੁੰਦਾ, ਸਮਝੇ? ਤੁਸੀਂ ਕਿਸੇ ਦਾ ਐਕਸੀਡੈਂਟ ਦੇਖ ਲਿਆ, ਕਿਸੇ ਦਾ ਅੰਗ ਪੈਰ ਕੱਟਿਆ ਦੇਖ ਲਿਆ, ਤੁਹਾਨੂੰ ਵਾਰੀ ਵਾਰੀ ਚੇਤੇ ਆਉਂਦਾ। ਤੁਸੀਂ ਉਹਨੂੰ ਚੇਤੇ ਨਹੀਂ ਕਰਨਾ ਚਾਹੁੰਦੇ। ਜਿੰਨੀ ਵਾਰੀ ਨਹੀਂ ਕਰਨਾ ਚਾਹੁੰਦੇ, ਉਨੇ ਵਾਰੀ ਉਹ ਚੇਤੇ ਆਊਗਾ। ਇਹ ਮਾਈਂਡ ਦੀ ਪ੍ਰੋਬਲਮ ਆ, ਕਿਉਂਕਿ ਉਹ ਬਾਹਲਾ ਸਾਡੇ ਹੱਥ 'ਚ ਨਹੀਂ ਹੁੰਦਾ ਨਾ, ਉਹਨੂੰ ਡਰਾਈਵ ਅਸੀਂ ਘੱਟ ਹੀ ਕਰ ਸਕਦੇ ਹਾਂ। ਤੁਸੀਂ ਕੀ ਕਰ ਸਕਦੇ ਹੋ? ਉਹਦੇ ਵਿੱਚੋਂ ਰਿਗਰੈਟ ਦੀ ਥਾਂ ਦੇ ਉੱਤੇ ਐਕਸੈਪਟੈਂਸ ਲਿਆ ਸਕਦੇ ਹੋ ਵੀ ਜੋ ਵੀ ਹੋਇਆ ਪਰਮਾਤਮਾ, ਉਹਦੇ ਲਈ ਮੈਂ ਖਿਮਾ ਦਾ ਯਾਚਨਾ ਕਰਦਾ, ਮੇਰੇ ਤੋਂ ਇਹ ਗਲਤੀ ਹੋਈ ਹੈ, ਬਟ ਅੱਗੇ ਤੋਂ ਮੈਂ ਇਸ ਚੀਜ਼ ਦਾ ਧਿਆਨ ਰੱਖੂੰਗਾ ਔਰ ਮੈਂ ਅੱਗੇ ਤੋਂ ਖਿਆਲ ਰੱਖੂੰਗਾ। ਸਮਝ ਗਏ? ਇਹ ਔਰ ਨਾਲੇ ਇਹਦੇ ਨਾਲ ਕੋਈ ਕਸਮ ਨਹੀਂ ਟੁੱਟੀ ਤੁਹਾਡੀ। ਬਹੁਤ ਵਧੀਆ ਕੀਤਾ। ਇਸ ਗੱਲ ਦੀ ਖੁਸ਼ੀ ਹੈ ਵੀ ਤੁਸੀਂ ਰੱਖਤੀ, ਤੁਹਾਨੂੰ ਪਤਾ ਲੱਗਿਆ।